ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਕਿੱਥੇ ਕੰਮ ਕਰਦੇ ਹੋ, ਕੀ ਕੰਮ ਕਰਦੇ ਹੋ, ਤੁਹਾਨੂੰ ਕੀ ਸਮੱਸਿਆ ਆਈ ਜੀ?
ਸਰ, ਮੇਰਾ ਨਾਮ ਕਵਲਜੀਤ ਸਿੰਘ ਆ। ਮੈਂ ਆਮ ਆਦਮੀ ਕਲੀਨਿਕ ਰਈਆ, ਉੱਥੇ ਜੋਬ ਕਰਦਾ ਵਾਂ, ਹੈਲਪਰ ਕਮ ਸਵੀਪਰ ਦੀ। ਅਤੇ ਸਰ, ਸਾਡੀ ਨਵੰਬਰ ਮਹੀਨੇ, ਨਵੰਬਰ, ਦਸੰਬਰ, ਜਨਵਰੀ, 3 ਮਹੀਨੇ ਹੋ ਗਏ ਆ, ਸੈਲਰੀ ਨਹੀਂ ਆਈ। ਅਤੇ ਸੈਲਰੀ ਵੀ ਕੁਛ ਜ਼ਿਆਦਾ ਨਹੀਂ ਆ, 9000 ਸਮਥਿੰਗ ਹੈਗੀ ਆ, ਅਤੇ ਉਹ ਵੀ ਪ੍ਰੋਪਰ ਨਹੀਂ ਦੇ ਰਹੇ ਸਰਕਾਰ। ਅਤੇ ਜੇ ਸਾਡੇ ਬੰਦੇ EMPLOYE Chandigarh ਗਏ, ਕਹਿੰਦੇ ਚੰਡੀਗੜ੍ਹ ਜਾ ਕੇ ਗੱਲ ਕਰਨੀ ਪੈਣੀ ਆ। ਉਹ ਵੀ ਸਾਨੂੰ ਸਾਰਿਆਂ ਜਾਣਿਆਂ ਨੂੰ, ਕਿਸੇ ਨੂੰ 50, ਕੋਈ 100 ਰੁਪਏ ਪਾ ਕੇ ਅਸੀਂ ਫਿਰ ਆਪਣੇ ਬਾਈ ਟ੍ਰੇਨ ਬੰਦਾ ਗਿਆ ਵਾ ਅਤੇ ਉਹਨੂੰ ਤਾਂ ਅਜੇ ਤੱਕ 27 ਤਰੀਕ ਦਾ ਸਾਨੂੰ, 27 ਤਰੀਕ ਨੂੰ ਹੋ ਕੇ ਆਇਆ ਵਾ, ਪਰ ਅਜੇ ਤੱਕ ਉਹਦਾ ਵੀ ਸਾਨੂੰ ਕੋਈ ਆਊਟਪੁੱਟ ਨਹੀਂ ਮਿਲਿਆ ਅਜੇ ਕਿ ਕਿੱਦਣ ਕਨਫਰਮ ਡੇਟ ਆਊਗੀ। ਜਿੱਦਣ ਜਿਹਦੇ ਕਿਸੇ ਵੀ ਜਾਂਦੇ ਹਾਂ, ਆਫਿਸਰ ਨੂੰ ਮਿਲਦੇ ਹਾਂ, ਤੁਹਾਡੀ ਗੱਲ ਚੱਲਣ ਦੀ ਆ, ਤੁਹਾਡੀ ਗੱਲ ਚੱਲਣ ਦੀ ਆ, ਬਸ ਇਹੀ ਕਹਿ ਕੇ ਆਲਾ ਟਾਲਾ ਕਰਕੇ 2 ਦਿਨ ਨੂੰ, 4 ਦਿਨ ਨੂੰ, ਹਫ਼ਤੇ ਨੂੰ ਤੁਹਾਡੀ ਪੇਮੈਂਟ ਆ ਜਾਊਗੀ। ਅਤੇ ਸਰ, ਤੁਹਾਨੂੰ ਪਤਾ ਵਾ ਕਿ ਡੇਲੀ ਨੀਡਸ ਵਾਸਤੇ ਕਿੰਨਾ ਸਰਵਾਈਕਲ ਕਰਨਾ ਪੈਂਦਾ ਬੰਦੇ ਨੂੰ, ਪਰੇਸ਼ਾਨ ਹੋ ਰਿਹਾ, ਘਰ ਦੇ ਪਰੇਸ਼ਾਨ ਹੋ ਰਿਹਾ। 3-3, 4-4 ਮਹੀਨੇ ਸੈਲਰੀ ਨਾ ਆਊਗੀ ਤਾਂ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ?
ਜਦੋਂ ਤੁਹਾਨੂੰ ਰੱਖਿਆ ਸੀ, ਕੀ ਕਹਿ ਕੇ ਰੱਖਿਆ ਗਿਆ ਸੀ, ਕਿਸ ਤਰ੍ਹਾਂ ਰੱਖਿਆ?
ਉਦੋਂ ਤਾਂ ਸਰ ਸਾਨੂੰ ਕਿਹਾ ਗਿਆ ਸੀ ਕਿ ਤੁਹਾਡੀ ਕੰਟੈਕਟ ਬੇਸ 'ਤੇ ਰੱਖਿਆ ਗਿਆ ਵਾ ਤੁਹਾਨੂੰ, ਇਸ ਤਰ੍ਹਾਂ ਵਾ ਕਿ ਸਾਨੂੰ ਕਿਤੇ ਇੱਥੋਂ 16-17 ਹਜ਼ਾਰ ਤੱਕ ਪੇਮੈਂਟ ਦੀ ਸੈਲਰੀ ਦਾ ਹਵਾਲਾ ਦਿੱਤਾ ਗਿਆ ਸੀ ਕਿ ਤੁਹਾਡੀ ਇੰਨੀ ਇੰਨੀ ਪੇਮੈਂਟ ਆਊਗੀ, ਫੰਡ ਕੱਟਿਆ ਜਾਊਗਾ ਇਸ ਤਰ੍ਹਾਂ। ਪਰ ਸਾਨੂੰ ਤੱਕ ਫੰਡ ਜ਼ਰੂਰ, ਹਾਂ, ਫੰਡ ਕੱਟਦੇ ਆ, ਉਹ ਵੀ ਕੁਛ 1200, ਕੁਛ 1400 ਕੁਛ ਕਰਕੇ ਕੱਟਿਆ ਜਾਂਦਾ ਵਾ ਪ੍ਰੋਪਰ। ਅਤੇ ਉਹ ਵੀ ਸਾਨੂੰ ਕੋਈ ਅਜੇ ਪਤਾ ਨਹੀਂ ਆ ਪੂਰਾ ਉਹਦਾ ਕੀ ਬੈਨੀਫਿਟ ਆ, ਸਾਨੂੰ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ।
ਹੁਣ ਕਿੰਨੇ ਮਹੀਨੇ ਤੋਂ ਤਨਖਾਹ ਨਹੀਂ ਆ ਰਹੀ ਤੇ ਕਿਸ ਤਰ੍ਹਾਂ ਗੁਜ਼ਾਰਾ ਕੀਤਾ ਜਾ ਰਿਹਾ ਜੀ ਤੁਹਾਡੇ ਵੱਲੋਂ?
ਸਰ, ਗੁਜ਼ਾਰਾ ਕਰਨਾ ਤਾਂ ਬਹੁਤ ਮੁਸ਼ਕਲ ਹੋ ਰਿਹਾ। ਨਵੰਬਰ ਦੀ ਵੀ ਨਹੀਂ ਆਈ, ਦਸੰਬਰ ਦੀ ਨਹੀਂ ਆਈ, ਆਹ ਜਨਵਰੀ ਆ, ਜਨਵਰੀ ਦੀ ਵੀ ਨਹੀਂ ਅਜੇ ਤੱਕ ਆਈ। ਇਹੀ ਆ ਕਿ ਬਹੁਤ ਮੁਸ਼ਕਿਲ ਹੋ ਰਿਹਾ ਵਾ ਡੇਲੀ ਨੀਡਸ ਵਾਸਤੇ।
ਹਾਂ, ਠੀਕ ਹੈ। ਹਾਂਜੀ ਸਰ, ਆਪਣਾ ਨਾਮ ਤੇ ਆਪਣੇ ਬਾਰੇ ਦੱਸ ਕੇ ਕਿੱਥੇ ਕੰਮ ਕਰਦੇ ਤੇ ਕੀ ਸਮੱਸਿਆ?
ਮੇਰਾ ਨਾਮ ਗਗਨਦੀਪ ਰਾਏ ਜੀ। ਮੈਂ ਆਪਣਾ ਜੀ ਸੁਲਤਾਨਵਿੰਡ ਪੱਤੀ ਮਸੂਰ ਦੇ ਵਿੱਚ ਲੱਗਿਆ ਜੀ, ਆਮ ਆਦਮੀ ਕਲੀਨਿਕ ਦੇ ਵਿੱਚ ਜੀ। ਮੇਰਾ ਬਸ ਇਹੀ ਕਹਿਣਾ ਜੀ ਕਿ ਸਭ ਨੂੰ ਚਲੋ ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਭ ਨੂੰ ਸਿਹਤ ਦੇ ਲਈ ਮਤਲਬ ਕਰਦੇ, ਪਰ ਬਟ ਇਹੀ ਹੈ ਕਿ ਸਾਨੂੰ ਹੈਲਪਰਾਂ ਦੀ ਨਹੀਂ ਸੁਣਵਾਈ ਹੋ ਰਹੀ ਜੀ। ਹੁਣ ਦੇਖੋ, ਡੇਲੀ ਨੀਡਸ ਲਈ ਸਾਨੂੰ ਚਾਹੀਦੀ ਹੁੰਦੀ, ਹੁਣ ਸਰਵਾਈਵ ਕਦੀ ਕਿਸੇ ਵਾਰ ਕਦੀ ਡਾਕਟਰਾਂ ਤੋਂ ਫੜ ਕੇ ਹੁਣ ਕਿੰਨੇ ਕੁ ਪੈਸੇ ਜੀ ਉਹਨਾਂ ਸਭ ਕੋਲ ਲਈਏ। ਬਸ ਇਹੀ ਸਾਡਾ ਕਹਿਣਾ ਕਿ ਸਾਨੂੰ ਇੱਕ ਕੋਈ ਟਾਈਮ ਦੱਸੋ, ਕੋਈ ਇੱਕ ਦੱਸੋ ਕਿ ਕਦੋਂ ਸਾਡੀ ਸੈਲਰੀ ਦਾ, ਬਸ ਸਾਨੂੰ ਇਹੀ ਚਾਹੀਦਾ। ਬਟ ਉਹ ਵੀ ਨਹੀਂ ਦੱਸਦੇ ਵਾ। ਜੇ ਆਪਾਂ ਹਰ ਦਫ਼ਤਰ ਵਿੱਚ ਧੱਕੇ ਖਾਧੇ ਸਿਵਲ ਸਰਜਨ ਲੈ ਕੇ, ਪਰ ਲਾਸਟ ਵਿੱਚ ਸਾਨੂੰ ਆਹ ਮੁੱਦਾ ਚੱਕਣਾ ਪਿਆ ਵੀ।
ਕਿੰਨੇ ਮਹੀਨੇ ਤੋਂ ਤੁਹਾਡੀ ਤਨਖਾਹ ਨਹੀਂ ਆਈ ਜੀ?
ਸਰ, 4 ਮੰਥ ਹੋ ਚੱਲੇ ਵਾ, ਆਪਣਾ ਸੈਲਰੀ ਨਹੀਂ, ਨਵੰਬਰ ਤੋਂ ਹੀ ਨਹੀਂ ਸਾਡੀ ਪਈ ਹੈ, ਨਵੰਬਰ ਤੋਂ ਨਹੀਂ ਪਈ। ਬਸ ਕਹਿੰਦੇ ਸੀ ਨਵੰਬਰ ਤੋਂ ਬਾਅਦ ਕਹਿੰਦੇ ਦਸੰਬਰ 'ਚ ਆ ਜਾਏਗੀ, ਦਸੰਬਰ ਵੀ ਨਹੀਂ ਨਿਕਲ ਗਿਆ, ਦਸੰਬਰ ਤੋਂ ਬਾਅਦ ਜਨਵਰੀ ਹੋ ਗਏ, ਫਿਰ 3 ਮਹੀਨੇ ਆ, ਫਿਰ ਅੱਜ ਜਨਵਰੀ ਆ ਗਈ, ਹੁਣ ਜਨਵਰੀ ਦਾ ਵੀ ਨਹੀਂ ਪਤਾ ਜੀ।
ਜਦੋਂ ਤੁਹਾਨੂੰ ਰੱਖਿਆ ਗਿਆ ਸੀ, ਕੀ ਕਿਹਾ ਗਿਆ ਸੀ ਤੇ ਕਿਹਨਾਂ ਦੇ ਥਰੂ ਰੱਖਿਆ ਗਿਆ ਸੀ?
ਸਾਨੂੰ ਰੱਖਿਆ ਗਿਆ ਸੀ, ਜਦੋਂ ਸਾਨੂੰ ਰੱਖਿਆ ਗਿਆ ਨਾ, ਉਸ ਤੋਂ ਬਾਅਦ ਪੈਸਕੋ ਦੇ ਥਰੂ ਰੱਖਿਆ ਗਿਆ ਸੀ ਜੀ, ਕਿ ਆਪਾਂ ਚੰਡੀਗੜ੍ਹ ਗਏ, ਚਲੋ ਆਪਣਾ ਜੋ ਵੀ ਸੀ ਆਪਣਾ ਸਰ ਉੱਥੇ ਗਏ, ਤੁਹਾਨੂੰ ਦੱਸਿਆ ਗਿਆ ਕਿ ਵੀ ਤੁਹਾਡੀ ਆਹ ਜੋਬ ਹੈਗੀ, ਉੱਥੇ ਤੁਸੀਂ ਕੰਮ ਸਲੀਪਰ ਅਤੇ ਪਲੱਸ ਉਹਦਾ ਕੰਮ ਕਰਨਾ ਸਫਾਈ ਦਾ। ਆਪਾਂ ਜੀ ਸਾਰਾ ਆਪਣੀ ਡਿਊਟੀ ਟਾਈਮ ਟੂ ਟਾਈਮ ਸੱਚੀ ਕਰੀਦਾ, ਬਟ ਸਰ ਇਹੀ ਹੈ ਸੈਲਰੀ ਵੱਲੋਂ ਨਹੀਂ ਕੁਛ ਹੋਇਆ, ਸੈਲਰੀ ਵੱਲੋਂ ਨਹੀਂ ਕੁਛ ਹੋਇਆ।
ਯਾਰ ਸਾਨੂੰ ਨਹੀਂ।
ਨਹੀਂ ਭਾਜੀ, ਬਾਈ ਇੱਥੇ ਇੰਟਰਵਿਊ ਚੱਲਣ ਦੀ ਹੋਰ।
ਕਿੰਨਾ ਕੁ ਨੁਕਸਾਨ ਹੁੰਦਾ ਹੋਊਗਾ ਜੀ ਤੁਹਾਡਾ ਜੀ?
ਸਰ, ਨੁਕਸਾਨ ਡੇਲੀ ਕਹਿ ਲਓ ਕਿ ਘਰ ਦੇ ਕੁਛ ਵੀ ਖਰਚੇ ਹੋਣ, ਘਰ ਦੇ ਤੋਂ ਵੀ ਕਿੰਨਾ ਕੁ ਹੱਥ ਖੜ੍ਹੇ ਹੋ ਗਏ ਉਹਨਾਂ ਦੇ ਵੀ, ਸਾਡੇ ਵੀ ਹੁਣ ਹੱਥ ਖੜ੍ਹੇ, ਕਿੰਨਾ ਤੋਂ ਸਰ ਪੈਸੇ ਫੜ ਫੜ ਤੇ ਗੁਜ਼ਾਰਾ ਕਰ ਰਹੇ ਸਰ, ਠੀਕ ਹੈ, ਕਦੇ ਕਿਸੇ ਦੇ ਪੈਸੇ ਫੜ ਫੜ ਗੁਜ਼ਾਰਾ ਕਰ ਰਹੇ। ਨੁਕਸਾਨ ਸਰ ਕਹਿ ਲਓ 3 ਮਹੀਨੇ ਦੇ ਵਿੱਚ ਵੀ 9000 ਕਹੀਏ ਤੇ ਫਿਊਲ ਖਰਚਾ ਹੀ, ਕਿਉਂਕਿ ਕਿਰਾਇਆ ਨਹੀਂ ਮਾਨਸਾ 100-150 ਕਿਰਾਇਆ ਲੱਗ ਜਾਂਦਾ ਆਉਂਦੇ ਆਉਂਦੇ ਜੀ ਹਰ ਚੀਜ਼ ਦਾ।
ਸਰਕਾਰ ਨੇ ਕੋਈ ਹੱਲ ਨਹੀਂ ਕੀਤਾ, ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਸਰ ਹੁਣ ਦੇਖੋ, ਜੇ ਆਪਾਂ ਤਾਂ ਇਹੀ ਰੋਸ਼ ਹੀ ਕਰਦੇ ਹਾਂ, ਫਿਰ ਅੱਗੇ ਦੱਸਾਂਗੇ ਜੀ ਕੀ ਹੈ ਕੀ ਨਹੀਂ, ਜੇ ਕੋਈ ਸਰਕਾਰ ਨਹੀਂ ਸਾਡਾ ਹੱਥ ਫੜ ਰਹੀ ਤਾਂ।
ਸ਼ਿਵਮ ਬੱਗਾ, ਮੈਂ ਐਜ਼ ਹੈਲਪਰ ਜੁਆਇਨਿੰਗ ਕੀਤੀ ਹੋਈ ਹੈ ਆਮ ਆਦਮੀ ਕਲੀਨਿਕ 'ਚ। ਹਾਂਜੀ।
ਤੇ ਕੀ ਤੁਹਾਡੀ ਹੈਗੀ ਸਮੱਸਿਆ ਕੀ ਆ ਰਹੀ?
ਸਮੱਸਿਆ ਸਰ ਇਹ ਹੋ ਗਈ ਹੈ, 4 ਮਹੀਨੇ ਆ, ਸਾਨੂੰ ਚੌਥਾ ਮਹੀਨਾ ਲੱਗ ਗਿਆ ਵਾ। ਮਤਲਬ ਸਾਡੀ 3 ਮਹੀਨਿਆਂ ਤੋਂ ਸੈਲਰੀ ਨਹੀਂ ਆ ਰਹੀ, ਸਾਨੂੰ ਗੁੰਮਰਾਹ ਕੀਤਾ ਜਾ ਰਿਹਾ। ਕਦੀ ਇੱਧਰ ਧੱਕੇ ਖਾ, ਕਿਸੇ ਇਹ ਦਫ਼ਤਰ ਦੇ ਧੱਕੇ ਖਾ, ਕਦੀ ਉਹ ਦਫ਼ਤਰ ਦੇ ਧੱਕੇ ਖਾ, ਕਦੀ ਚੰਡੀਗੜ੍ਹ ਧੱਕੇ ਖਾ, ਅਸੀਂ NHM ਤੱਕ ਧੱਕੇ ਖਾ ਕੇ ਅਸੀਂ ਹਾਰ ਕੇ ਅੱਜ ਤੁਹਾਨੂੰ ਕਿ ਪ੍ਰੈਸ ਥਾਈਂ ਆਪਾਂ ਰੂਬਰੂ ਹੋਏ ਹਾਂ ਕਿ ਸਾਡਾ ਇੰਨਾ ਗੁੰਮਰਾਹ ਕੀਤਾ ਗਿਆ, ਸਾਨੂੰ ਕੋਈ ਸੈਲਰੀ ਨਹੀਂ ਦੇ ਰਹੀ, ਸਾਨੂੰ ਕੋਈ ਆਸ਼ਵਾਸਨ ਨਹੀਂ ਦੇ ਰਿਹਾ ਕਿ ਸਾਡੀ ਸੈਲਰੀ ਅੱਜ ਆ ਜਾਏਗੀ, ਕੱਲ੍ਹ ਆ ਜਾਏਗੀ, ਕੋਈ ਸਾਨੂੰ ਕੁਛ ਨਹੀਂ ਦੱਸ ਰਿਹਾ। ਸਾਡਾ ਬਹੁਤ ਬੁਰਾ ਹਾਲ ਹੈ। ਸਾਡਾ ਰੋਜ਼ਗਾਰ ਮਤਲਬ ਬਿਲਕੁਲ ਰੋਜ਼ਗਾਰ ਵੀ ਸਾਡਾ ਸਰ ਇਹੀ ਹੈ, ਹੋਰ ਕੋਈ ਅਸੀਂ ਸਰ ਜੋਬ ਹੀ ਨਹੀਂ ਕਰਦੇ। ਜੇ ਅਸੀਂ ਸਰ ਥੋੜ੍ਹਾ ਜਿਹਾ ਲੇਟ ਆਉਂਦੇ, ਡਾਕਟਰ ਸਾਹਿਬ ਜਿਸ ਤਰ੍ਹਾਂ ਲੇਟ ਆਉਂਦੇ ਆ ਤਾਂ ਸਾਡੇ ਉਹ ਵੀ ਐਬਸੈਂਟ ਲਾ ਦਿੰਦੇ ਆ, ਸਾਨੂੰ ਕਿਟ ਕਿਟ ਕਰਦੇ ਆ ਅਤੇ ਨਾ ਸਾਨੂੰ ਕੋਈ ਸਰ ਉੱਧਰੋਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਹੋ ਰਹੀ ਹੈ, ਕਿਤੋਂ ਵੀ ਨਹੀਂ ਸਰ ਹੋ ਰਹੀ।
ਕੀ ਕੰਮ ਕੀ ਹੈ ਤੁਹਾਡਾ ਉੱਥੇ ਸਾਰਾ, ਕੀ ਕੀ ਕੰਮ ਕਰਦੇ ਤੁਸੀਂ?
ਸਰ ਐਜ਼ ਹੈਲਪਰ ਜੈਸੇ ਦਵਾਈਆਂ ਜਿਸ ਤਰ੍ਹਾਂ ਆਉਂਦੀਆਂ, ਟਰੱਕ ਆਉਂਦੇ ਆ, ਦਵਾਈਆਂ ਜਿਸ ਤਰ੍ਹਾਂ ਉਤਾਰਦੇ ਆ, ਅਸੀਂ ਉਤਾਰਨੀ ਹੈ, ਸਫਾਈ ਸੇਰ ਕਰਨੀ ਹੈ। ਜਿੱਦਾਂ ਕੋਈ ਡਾਕਟਰ ਦਾ ਕੰਮ ਹੈ, ਕੋਈ ਸਮੋਸੇ ਲੈ ਆ, ਕੁਛ ਲੈ ਆ, ਸਾਰਾ ਕੁਛ ਸਾਡੇ ਕੋਲ ਸਰ ਕਰਾਉਂਦੇ ਆ। ਨਵੇਂ ਨਵੇਂ ਸਰ ਅਸੀਂ ਆਏ ਹਾਂ, ਸਾਨੂੰ ਕਹਿੰਦੇ ਸੀ ਸੈਂਪਲ ਕੱਢੋ, ਅਸੀਂ ਤਾਂ ਸੈਂਪਲ ਤੱਕ ਸਰ ਕੱਢੇ ਆ। ਕਿ ਮਤਲਬ ਜਿਹੜੇ ਲੋਕਾਂ ਦੇ ਕੰਮ, ਜਿਸ ਤਰ੍ਹਾਂ ਹੁਣ ਕੋਈ ਮੈਡਮ ਨਹੀਂ ਸਾਡੀ ਕੋਈ ਆਈ, ਕੋਈ ਦੂਜਾ ਨਹੀਂ ਆਇਆ, ਸਾਨੂੰ ਕਹਿੰਦੇ ਐਂਟਰੀਆਂ ਕਰ, ਅਸੀਂ ਉਹਨਾਂ ਦੇ ਕੰਮ ਵੀ ਕਰਦੇ ਹਾਂ ਅਤੇ ਸਾਨੂੰ ਉਹਨਾਂ ਦੇ ਕੰਮ ਕਰ ਕਰਕੇ ਵੀ ਅਤੇ ਸਾਨੂੰ ਫਿਰ ਸਾਡੀ ਸੈਲਰੀ ਨਾ ਮਿਲੇ ਤਾਂ ਸਾਡੇ ਲਈ ਬਹੁਤ ਬੁਰਾ।
ਸਰਕਾਰ ਤੇ ਕਹਿੰਦੇ ਅਸੀਂ ਬੜਾ ਵਧੀਆ ਕੰਮ ਕੀਤਾ ਜੀ ਆਮ ਆਦਮੀ ਕਲੀਨਿਕ ਖੋਲ੍ਹ ਕੇ।
ਸਰ ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਸੀ, ਇਹਨਾਂ ਨੂੰ ਨਿੰਦਾ ਨਹੀਂ ਕਰਦੇ ਕੰਮ ਦੀ, ਕੰਮ ਉਹਨਾਂ ਨੇ ਬਹੁਤ ਵਧੀਆ ਕੀਤਾ। ਬਾਕੀ ਸਰ ਸਾਡੀ ਸੈਲਰੀ ਕਿਉਂ ਲੇਟ ਹੋ ਰਹੀ ਹੈ? ਡਾਕਟਰਾਂ ਦਾ ਲੱਖ ਲੱਖ ਪੈ ਰਿਹਾ ਸਾਰੇ ਬੰਦੇ ਫੇਕ ਜੋ ਵੀ ਐਂਟਰੀਆਂ ਇਹਨਾਂ ਦੀਆਂ ਪੈਂਦੀਆਂ, ਸਾਰਾ ਕੁਛ ਇਹਨਾਂ ਦਾ ਲੱਖ ਲੱਖ ਪੈ ਰਿਹਾ। ਸਾਡਾ ਕਿਉਂ ਇੱਕ 9000 ਰੁਪਈਆ ਇਹਨਾਂ ਨੂੰ ਚੁੱਭਦਾ ਪਿਆ ਪੰਜਾਬ ਸਰਕਾਰ ਨੂੰ? ਸਾਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ।
ਜੇ ਸਰਕਾਰ ਨੇ ਤੁਹਾਡੀ ਤਨਖਾਹਾਂ ਸਮੇਂ ਸਿਰ ਨਹੀਂ ਦਈਆਂ, ਤੁਹਾਡਾ ਅਗਲਾ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਇਹੀ ਹੋਏਗਾ ਸਰ, ਆਪਾਂ ਆਪਣੇ ਬੀਵੀ ਬੱਚੇ ਲੈ ਕੇ ਅਸੀਂ ਫਿਰ ਇਹਨਾਂ ਦੇ ਇੱਥੇ ਦਰਬਾਰ ਦੇ ਨਾਲ ਘਰੇ ਦੇ ਬਾਹਰ ਬਹਿ ਜਾਂਗੇ। ਹੋਰ ਸਰ ਕੀ ਕਰ ਸਕਦੇ ਹਾਂ ਸਰ? ਸਾਡੇ ਕੋਲ ਸਰ ਹੁਣ ਰੋਜ਼ ਪੈਸੇ ਨਹੀਂ ਹੈ, ਕਦੀ ਕਿਸੇ ਕੋਲ ਫੜੀਏ ਰੋਜ਼, ਕਦੀ ਕਿਸੇ ਕੋਲ ਫੜੀਏ ਪੈਸੇ, ਸਾਡਾ ਬਹੁਤ ਬੁਰਾ ਹਾਲ ਹੈ। ਅਸੀਂ ਵਿਆਜੀ ਪੈਸੇ, ਮੈਂ 20,000 ਰੁਪਈਆ ਯਕੀਨ ਕਰੋ ਚੁੱਕ ਲਿਆ ਅਤੇ ਮੈਨੂੰ ਇੰਨਾ ਪਤਾ ਮੇਰਾ 1.5 ਸਾਲ 2 ਸਾਲ ਬਾਅਦ ਵਿਆਜੀ ਪੈਸਾ ਨਹੀਂ ਉਤਰਨਾ। 1.5 ਸਾਲ ਮੈਨੂੰ ਲੱਗ ਜਾਏਗਾ 20,000 ਰੁਪਈਆ ਜਿਹੜਾ ਮੈਂ ਚੁੱਕਿਆ ਅਤੇ ਮੈਨੂੰ ਉਤਾਰਦੇ ਉਤਾਰਦੇ ਮੈਨੂੰ ਪਤਾ। ਅਤੇ ਉਹ ਗਰੀਬ ਬੰਦਾ ਕਿੱਥੋਂ ਸਰ ਕੀ ਨਾਮ ਇੰਨੇ ਪੈਸੇ ਉਤਾਰੇਗਾ?
ਹੁਣ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਜੀ ਹੱਥ ਜੋੜ ਕੇ ਕਿ ਸਾਡੀ ਸੈਲਰੀ ਸਰ ਟਾਈਮ ਤੋਂ ਟਾਈਮ ਦਿੱਤੀ ਜਾਵੇ, 1 ਤਰੀਕ ਸਰ ਸਾਡਾ ਮਿੱਥੀ ਜਾਵੇ, ਜਿਹੜੀ ਸਰ ਸਾਨੂੰ ਇਹ ਹਰ ਵਾਰੀ ਸਰ ਕਦੀ 26, ਕਦੀ 27, ਕਦੀ 25, ਕਦੀ 20, ਮਤਲਬ ਸਰ ਸਾਡੀ ਡੇਢ ਡੇਢ ਮਹੀਨੇ, ਦੋ ਦੋ ਮਹੀਨੇ ਤਨਖਾਹ ਸਰ ਥੱਲੇ ਰੱਖ ਕੇ ਸਾਨੂੰ ਕੀ ਨਾਮ ਕੰਮ ਕਰਾਉਂਦੇ ਸਾਡੇ ਕੋਲ। ਐਡਾ ਸਰ ਇਹਨਾਂ ਨੇ ਸਾਡਾ ਬੁਰਾ ਹਾਲ ਕੀਤਾ ਹੈ।